Thank you ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਧੰਤਨ ਬਾਪੂ ਸ਼ਹੀਦ ਅਮਰ ਸ਼ਹੀਦ ਇੱਕ ਨੋਖੇ ਸ਼ਹੀਦ ਬਾਪੂ ਦੀਪ ਸਿੰਘ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ ਏ ਜੋ ਸਦੀਆਂ ਤੋਂ ਮਨਾਇਆ ਜਾ ਰਿਹਾ ਏ ਉਹਦੇ ਵਿੱਚ ਜੋ ਸਿੰਘ ਜੋੜਿਆਂ ਦੀ ਸੇਵਾ ਕਰਦੇ ਸੀ ਤੇ ਉਹਨਾਂ ਦਾ ਜੋ ਫੋਟੋ ਦਾ ਵਾਦ ਚੱਲਿਆ ਸੀ ਉਹ ਕਰਨਲ ਜਿਹੜੇ ਇੱਥੋਂ ਦੇ ਆ ਉਹਨਾਂ ਨੇ ਫੋਟੋ ਲਗਾਉਣ ਤੋਂ ਮਨਾ ਕੀਤਾ ਸੀ ਪਰ ਇਹ ਸਾਡੀਆਂ ਦੋ ਜੈ ਬੰਦੀਆਂ ਯਾਨੀ ਕਿ ਮਾਨਦਲ ਅਤੇ ਸਤਕਾਰ ਕਮੇਟੀਆਂ ਦੇ ਵਿੱਚ ਬਹਿ ਕੇ ਜਦੋਂ ਥੋੜਾ ਜਿਹਾ ਪਹਿਲਾ ਸਲਝਾ ਲਿਆ ਸੀ ਬਸ ਥੋੜੇ ਜਿਹਾ ਵੀਡੀਓ ਵਾਇਰਲ ਹੋਣ ਕਾਰਨ ਫਿਰ ਸੰਗਤਾਂ ਨੇ ਰੋਸ ਪ੍ਰਗਟ ਬਹੁਤ ਕੀਤਾ ਜਿਹੜਾ ਬਾਅਦ ਦੇ ਵਿੱਚ ਹੁਣ ਸਤਗੁਰ ਨੇ ਬਾਪੂ ਛਿਦਾ ਨੇ ਨਹੀਂ ਕਿਰਪਾ ਕੀਤੀ ਆ ਇਹ ਜਿਹੜਾ ਉਹ ਮਸਲਾ ਵੀ ਆ ਲੋ ਗਿਆ ਹੈ ਤੇ ਬਾਕੀ ਜੋ ਸੰਗਤ ਨੂੰ ਇੱਥੇ ਦੀਆਂ ਕਾਰਵਾਈਆਂ ਦੇ ਜੋ ਤਰੂਟੀਆਂ ਕਮੇਟੀ 'ਚ ਉਹ ਵੀ ਸਾਰੀਆਂ ਜਗ ਜਾਹਰ ਹੋ ਗਈਆਂ ਤੇ ਇਹ ਆਉਣ ਵਾਲੇ ਸਮੇਂ 'ਚ ਜਦੋਂ ਸੰਗਤਾਂ ਸਾਡਾ ਸਾਥ ਦੇਣਗੀਆਂ ਉਹ ਵੀ ਪੂਰਨ ਕੀਤੀਆਂ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ ਪੌਵੰਡ ਸਾਹਿਬ ਜਨਮ ਸਥਾਨ ਮਾਹਪੁਰਖਾਂ ਦਾ ਨੋਖੇ ਸ਼ਹੀਦ ਬਾਬਾ ਜੀ ਦਾ ਜਿਹੜੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਏ ਹੈ ਤੇ ਜਿਹੜੇ ਇਹ ਜਿਨ੍ਹਾਂ ਨੇ ਸੰਘਰਸ਼ ਵੱਡੇ ਲੜੇ ਆ ਜਦੋਂ ਅਬਦਾਲੀ 11ਵੀਂ ਵਾਰ ਸਰੋਵਰਪੁਰ ਨ ਆਇਆ ਸੀ ਤੇ ਉਦੋਂ ਬਾਬਾ ਦੀਪ ਸਿੰਘ ਜੀ ਨੇ 18 ਸੇਰ ਦਾ ਖੰਡਾ ਚੁੱਕ ਕੇ ਇੱਕ ਲੀਕ ਖਿੱਚੀ ਸੀ ਕਿ ਜਿਨ੍ਹਾਂ ਨੂੰ ਜਾਨ ਪਿਆਰੀ ਉਹ ਪਿੱਛੇ ਰਹਿ ਜੋ ਤੇ ਜਿੰਨਾਂ ਨੂੰ ਕੌਮ ਪਿਆਰੀ ਉਹ ਅੱਗੇ ਆ ਜੋ ਤੇ ਉਹ ਲੀਕ ਜਿਹੜੀ ਐ ਉਸੇ ਹੀ ਲੀਕ ਨੂੰ ਟੱਪ ਕੇ ਪਾਰ ਕਰਕੇ 14ਵੇਂ ਮੁਖੀ ਤਕਸਾਲ ਦੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਨੇ ਉਹ ਲੀਕ ਪਾਰ ਕਰਕੇ ਤੇ ਪ੍ਰਕਰਮਾਂ ਦੇ ਵਿੱਚ ਸ਼ਹਾਦਤ ਦਿੱਤੀ ਤੇ ਰੂਸ ਤੇ ਬਰਤਾਨੀਆਂ ਤੇ ਭਾਰਤ ਦੀ ਤਿੰਨ ਵੱਡੀਆਂ ਨਿਊਕਲੀਅਰ ਫੌਜਾਂ ਜਿਹੜੀਆਂ ਵਾਂ ਉਹਨਾਂ ਨੂੰ ਮੂੰਹ ਦੇ ਮੂੰਹ ਵਾਪਸ ਮੋੜਿਆ ਤੇ ਉਥੇ ਸੰਤਾਂ ਦੀ ਯਾਦਗਾਰ ਵੀ ਸ਼शोਭਤ ਹੈ ਸੋ ਮੈਂ ਤਾਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਇੱਥੇ ਕੱਲੇ ਪੰਜਾਬ ਦੇ ਵਿੱਚ ਮਾਝੇ ਦੇ ਵਿੱਚ ਫੋਟੋ ਦਾ ਵਿਵਾਦ ਬਣਿਆ ਹੈ ਉਹ ਵੀ ਉਸ ਕਮੇਟੀ ਵੱਲੋਂ ਜਿੱਥੇ ਗੁਰਸਿੱਖਾਂ ਦੀ ਕਮੇਟੀ ਹੈ ਜਿੱਥੇ ਸਿੱਖਾਂ ਦੀ ਕਮੇਟੀ ਹੈ ਮੈਂ ਨਹੀਂ ਕਹਿੰਦਾ ਕਿ ਰਾਮ ਮੰਦਰ ਤੇ ਸੰਤਾਂ ਦੀ ਫੋਟੋ ਲਾਈ ਹੈ ਜੇ ਕਿਤੇ ਉਥੇ ਲਾਈ ਹੁੰਦੀ ਤਾਂ ਸ਼ਾਇਦ ਅਸੀਂ ਇੰਨਾ ਸਾਨੂੰ ਤਰਾਜ ਵੀ ਨਾ ਹੁੰਦਾ ਪਰ ਜਿਹੜੀਆਂ ਕੌਮਾਂ ਰਾਜ ਕਰਦੀਆਂ ਉਹ ਆਪਣੇ ਰਾਜ ਦੀ ਗੱਲ ਕਰਦੀਆਂ ਹਨ ਪਰ ਜਿਹੜਾ ਅੱਜ ਸਾਡਾ ਸਿਧਾਂਤ ਹੈ ਸਾਡੇ ਕਲਗੀ ਵਾਲੇ ਪਾਤਸ਼ਾਹ ਨੇ ਦਿੱਤਾ ਪਰਿਵਾਰ ਵਾਰ ਕੇ ਉਹਨੂੰ ਸਾਡੇ ਹੀ ਸਿੱਖਾਂ ਵੱਲੋਂ ਨજર ਅੰਦਾਜ਼ ਕਰਨਾ ਤੇ ਐਡੇ ਵੱਡੇ ਮੇਲੇ ਦੇ ਇਕੱਠ ਦੇ ਵਿੱਚ ਉਸ ਤਸਵੀਰ ਨੂੰ ਅੱਖੋਂ ਪਰੋਖੇ ਕਰ ਦੇਣਾ ਤੇ ਉਸ ਤਸਵੀਰ ਦੇ ਉੱਤੇ ਅਕਬਰ ਬਾਦਸ਼ਾਹ ਦੀ ਫੋਟੋ ਲਾ ਦੇਣੀ ਤੇ ਉਹ ਸੰਤਾਂ ਦਾ ਚਿਹਰੇ ਨੂੰ ਲਕੋ ਦੇਣਾ ਇਹ ਸਿੱਧੇ ਸੰਕੇਤ ਦਿੰਦਾ ਹੈ ਕਿ ਸਾਡੀਆਂ ਕਮੇਟੀਆਂ ਜਿਹੜੀਆਂ ਉਹ ਆਰਐਸਐਸ ਬੀਜੇਪੀ ਨਾਲ ਰਲਗੀਆਂ ਸੋ ਉਹਨਾਂ ਦਾ ਪ੍ਰਭਾਵ ਇਠਾ ਆ ਗਿਆ ਹੈ ਤੇ ਜਿਹੜੀ ਹੌਲੀ-ਹੌਲੀ ਜੇ ਅੱਜ ਇਹ ਸਾਡੀ ਜਥੇਬੰਦੀ ਤੇ ਹਾਮਕਿਆਲੀ ਜਥੇਬੰਦੀਆਂ ਸਤਕਾਰ ਕਮੇਟੀਆਂ ਸਾਰੀ ਕੌਮ ਰਲ ਕੇ ਇਹ ਕੰਮ ਨਾ ਕਰਦੀ ਤੇ ਮੈਂ ਸਮਝਦਾ ਕਿ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਸੀਸ ਲੱਥੇ ਵਾਲੀ ਫੋਟੋ ਆ ਉਹ ਵੀ ਜਲਦੀ ਹੀ ਇੱਥੋਂ ਗਾਇਬ ਕਰ ਦੇਣੀ ਸੀ ਸੋ ਸਾਨੂੰ ਇਸ ਗੱਲ ਦੀ ਵੀ ਸ਼ੰਕਾ ਹੈ ਕਿ ਹੋਰ ਵੀ ਜੰਡੀਆਂ ਪੰਜਾਬ ਦੇ ਵਿੱਚ ਕਮੇਟੀਆਂ ਗੁਰੂ ਘਰਾਂ ਦੀਆਂ ਉਹਨਾਂ ਦੀ ਵੀ ਜਾਂਚ ਕਰਨੀ ਖਾਲਸਾ ਪੰਥ ਨੂੰ ਬੜੀ ਜ਼ਰੂਰੀ ਹੈ ਕਿ ਉਹ ਕੀ ਕਰਦੀਆਂ ਤੇ ਕੀ ਕਮਾਉਂਦੀਆਂ ਕਿਉਂਕਿ ਇੱਥੋਂ ਅੱਜ ਮੋਢ ਵਜਾ ਹੈ ਹਰ ਇੱਕ ਦੇ ਨਿਸ਼ਾਨਦੇ ਹੀ ਹੋਣੀ ਚਾਹੀਦੀ ਹੈ ਸੋ ਇੱਥੋਂ ਤਾਂ ਇਹ ਮਸਲੇ ਸੰਕੇਤ ਆਉਣੇ ਚਾਹੀਦੇ ਕਿ ਇਸ ਮੇਲੇ ਤੇ ਜੋੜ ਮੇਲੇ ਤੇ ਕਿੰਨੇ ਗੁਰੂ ਦੇ ਬਾਟੇ ਦਾ ਅੰਮ੍ਰਿਤ ਛੱਕੇ ਸਿੰਘ ਸਜੇ ਆ ਕਿੰਨੇ ਆ ਨੇ ਪਤਤਪੁਣਾ ਛੱਡਿਆ ਕਿੰਨੇ ਨੇ ਨਸ਼ਾ ਛੱਡਿਆ ਪਰ ਉਹ ਕੋਈ ਵੀ ਅੰਕੜੇ ਜਾਂ ਕੋਈ ਵੀ ਲਿਸਟ ਇਹ ਨਹੀਂ ਦੇ ਸਕਦੇ ਇੱਕ ਲਿਸਟ ਇਹਨਾਂ ਤੋਂ ਜਦੋਂ ਮਰਜੀ ਲੈ ਲਓ ਤੁਸੀਂ ਇਹ ਗੋਲਕਾਂ ਦੀ ਜਿਹੜੀ ਆ 1 2 3 ਕਰੋੜ ਦੀ ਕਿੰਨੇ ਦੀ ਨਿਕਲੀ ਆ ਉਹ ਗੋੜਕਾਂ ਗੋਲਕਾਂ ਦੇ ਜਿਹੜੇ ਆ ਵੇਰਵੇ ਇਹਨਾਂ ਕੋਲ ਜਰੂਰ ਹੋਣਗੇ ਕੜਾ ਪ੍ਰਸ਼ਾਦ ਦੀਆਂ ਪਰਚੀਆਂ ਦੇ ਵੇਰਵੇ ਹੋਣਗੇ ਇਹਨਾਂ ਕੋਲ ਕੌਮ ਦੇ ਹਿੱਤ ਵਾਸਤੇ ਇੱਕ ਵੀ ਕੰਮ ਜਿਹੜਾ ਇਹਨਾਂ ਨਹੀਂ ਕੀਤਾ ਸੋ ਕੌਮ ਨੂੰ ਇਸ ਗੱਲ ਦਾ ਇਤਰਾਜ ਹੈ ਜੇ ਇਹ ਵਿਵਾਦ ਜਿਹੜਾ ਆ ਨਿਪੜਿਆ ਵੇਖੋ ਵਿਵਾਦ ਨਿਪੜੂਗਾ ਤਾਂ ਜਦੋਂ ਇਹ ਕਮੇਟੀ ਸਾਨੂੰ ਰਿਟਰਨ ਦੇ ਵਿੱਚ ਦਊਗੀ ਕਿ ਸਾਡਾ ਆਪਣੀ ਕੌਮ ਦੇ ਨਾਲ ਆਪਣੇ ਸੰਤਾਂ ਦੇ ਨਾਲ ਕੋਈ ਵੀ ਗਿਲਾ ਸ਼ਿਕਵਾ ਨਹੀਂਗਾ ਤੇ ਜੇ ਇਹਨਾਂ ਨੂੰ ਕੋਈ ਹੈ ਕੌਮ ਅੱਜ ਇੱਥੇ ਪੰਥ ਆਇਆ ਏ ਉਹ ਪੁੱਛਦਾ ਏ ਕਿ ਤੁਸੀਂ ਵੱਟ ਬੰਨੇ ਦਾ ਸੰਤਾਂ ਨਾਲ ਤੁਹਾਡਾ ਰੌਲਾ ਸੀ ਕਿ ਉਸ ਮੂਵਮੈਂਟ ਦੇ ਦੌਰਾਨ ਸੰਤਾਂ ਨੇ ਤੁਹਾਡੇ ਨਾਲ ਕੋਈ ਲੁੱਟਕ ਸੁੱਟ ਕੀਤੀ ਆ ਜਾਂ ਸੰਤਾਂ ਨੇ ਕੋਈ ਤੁਹਾਡੇ ਨਾਲ ਇਹੋ ਜਿਹਾ ਕੰਮ ਕਰਵਾਇਆ ਜਾਂ ਕੀਤਾ ਜਿਹਦੇ ਨਾਲ ਤੁਹਾਨੂੰ ਉਹਨਾਂ ਦੀ ਤਸਵੀਰ ਤੋਂ ਨਫ਼ਰਤ ਹੈ ਅਸੀਂ ਇਹ ਜਵਾਬ ਪੁੱਛਣਾ ਚਾਹੁੰਦੇ ਆ ਜੇ ਨਹੀਂ ਤੇ ਫਿਰ ਤੁਹਾਨੂੰ ਲਿਖਤੀ ਰੂਪ 'ਚ ਦੱਸਣ ਇੱਕ ਤਾਂ ਮਾਫੀਨਾਮਾ ਚਾਹੀਦਾ ਹੈ ਕੌਮ ਨੂੰ ਕਿ ਸਾਡਾ ਕੋਈ ਸੰਤਾਂ ਦੀ ਇਹ ਫੋਟੋ ਹਟਾਉਣ ਦੀ ਮੰਛਾ ਨਹੀਂ ਸੀ ਭਾਵੇਂ ਕੋਈ ਐਵੀਡੈਂਸ ਵੀਡੀਓ ਬਣ ਗਈ ਹੈ ਇਹਨਾਂ ਨੇ ਸਿੱਧੇ ਤੌਰ ਤੇ ਹੋਣ ਭਾਵੇਂ ਜੋ ਮਰਜ਼ੀ ਕਹਿ ਲੈਣ ਇਹ ਕਹਿ ਦਿੱਤਾ ਕਿ ਅਸੀਂ ਇੱਥੇ ਬੰਦੀ ਸਿੰਘਾਂ ਦੀਆਂ ਡਿਬੜੂਗਾੜਾ ਵਾਲਿਆਂ ਦੀਆਂ ਤਹਾੜ ਜੇਲ੍ਹ ਵਾਲਿਆਂ ਦੀਆਂ ਤੇ ਸੰਤਾਂ ਦੀਆਂ ਫੋਟੋਆਂ ਨਹੀਂ ਲੱਗਣ ਦੇਣੀਆਂ ਸੋ ਇਹ ਜਿਹੜਾ ਸੰਤਾਂ ਸੰਗਤਾਂ ਦੀ ਫੋਟੋ ਦਾ ਕਰਕੇ ਸੰਗਤ ਨੂੰ ਰੋਸ ਹੈ ਉਹ ਇਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਔਰ ਨਾਲ ਦੀ ਨਾਲ ਜਿੰਨਾ ਚਿਰ ਤੁਸੀਂ ਕਿਹਾ ਨਿਬੜ ਗਿਆ ਨਿਬੜਦੇ ਕੌਮ ਦੇ ਮਸਲੇ ਨਹੀਂ 1947 ਤੋਂ ਲੈ ਕੇ ਪਹਿਲੇ ਗੁਰੂ ਨਾਨਕ ਸਾਹਿਬ ਨੇ ਕਿਹਾ ਪੰਗਤ ਤੇ ਸੰਗਤ ਦੀ ਗੱਲ ਹੈ ਤੇ ਬਾਬਰ ਨੂੰ ਜਾਬਰ ਕਿਹਾ ਤੇ ਉਹਨਾਂ ਨੇ ਜੇਲ੍ਹ ਚ ਭੇਜ ਦਿੱਤਾ ਫਿਰ ਦਸਵੇਂ ਗੁਰੂ ਨੇ ਪਰਿਵਾਰ-ਵਾਰ ਕੇ ਸਾਰਾ ਕੁਝ ਦੱਸਿਆ ਫਿਰ ਅੱਜ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸ਼ਹਾ ਸਲੇਨੀ ਨਿਬੜਦੇ ਹੁੰਦੇ ਪਰ ਜਿਹੜਾ ਵੀ ਬੰਦਾ ਉਹਨਾਂ ਦੀ ਤਸਵੀਰ ਦੇ ਨਾਲ ਇਸ ਤਰੀਕੇ ਦੇ ਗੱਲ ਕਰੂਗਾ ਕੌਮ ਉਹਦੇ ਤੋਂ ਹਸਾਬ ਤਾਬ ਪੁੱਛੂਗੀ ਚਾਹੇ ਉਹ ਦੇਵੇ ਜਾਂ ਨਾ ਦੇਵੇ ਹੁਣ ਜਿਹੜੀ ਤਸਵੀਰ ਲੱਗੀ ਹੈ ਜਦੋਂ ਇਸ ਤਸਵੀਰ ਦਾ ਕੋਈ ਨਰਾਦਰ ਕਰੂਗਾ ਤੇ ਫਿਰ ਮਸਲਾ ਕਿਤਰਾ ਨਿਬੜ ਗਿਆ ਜੇ ਇਸ ਤਸਵੀਰ ਨੂੰ ਸਗੋਂ ਸਾਲ ਬਾਅਦ ਸੋਹਣੀ ਕਰਕੇ ਵੱਡੀ ਕਰਕੇ ਸ਼ੀਸ਼ੇ ਦੇ ਵਿੱਚ ਮੜਾ ਕੇ ਲਾ ਦੇਣਗੇ ਕਮੇਟੀ ਵਾਲੇ ਤੇ ਅਸੀਂ ਸਮਝਾਂਗੇ ਕਿ ਇਹਨਾਂ ਦੇ ਮਨ ਦੇ ਵਿੱਚ ਸਤਕਾਰ ਆਇਆ ਹੈ ਜੇ ਇਸ ਚੀਜ਼ ਨੂੰ ਇਹ ਮੋਕ ਰੱਖਣਗੇ ਸੋ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਬਹੁਤ ਵੱਡਾ ਸੰਘਰਸ਼ ਹੈ ਸਪੋਰਟ ਇਹ ਲੋਕਾਂ ਦੀਆਂ ਟੀ-ਸ਼ਰਟਾਂ ਤੇ ਮੋਟਰਸਾਈਕਲਾਂ ਤੇ ਕਾਰਾਂ ਤੇ ਲਾਉਣ ਵਾਸਤੇ ਇਹ ਸਾਨੂੰ ਸੁਪਰੀਮ ਕੋਰਟ ਤੋਂ ਆਰਡਰ ਮਿਲੇ ਆ ਸਾਡੇ ਕੋਲੇ ਸਾਰਾ ਕੁਝ ਆ ਤੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਦਾ ਜਿਸ ਕਰਕੇ ਧੰਨਵਾਦ ਕਰਦੇ ਆ ਬਹੁਤ ਹੀ ਯੋਗਤਾਵੰਦ ਗੁਰਸੇਖ ਅਫਸਰ ਆ ਜਿਨ੍ਹਾਂ ਨੇ ਇਹ ਆਪਣੇ ਤਰੀਕੇ ਨਾਲ ਇਹਨੂੰ ਸੁਲਝਾ ਦਿੱਤਾ ਇਹਨੇ ਤੇ ਕੌਮ ਦੇ ਨਾਲ ਲੜਾਈ ਲੜਨੀ ਸੌਖੀ ਨਹੀਂ ਹੁੰਦੀ ਠੀਕ ਠੀਕ ਹੈ ਜਿਹੜਾ ਜਨਮ ਦਿਹਾੜਾ ਉਹ ਮਨਾਇਆ ਜਾ ਰਿਹਾ ਸੀ ਤੇ ਦੂਰ ਨੇੜਿਓਂ ਬਾਦੇਸ਼ਾਂ ਚੋਂ ਦੇਸ਼ ਚੋਂ ਸੰਗਤ ਇੱਥੇ ਨਤਮਸਕ ਹੋਣ ਵਾਸਤੇ ਆਈ ਸੀ ਪ੍ਰਬੰਧ ਜਿਹੜੇ ਬੜੇ ਵਧੀਆ ਸੀ ਇਸ ਵਿਸ਼ੇ ਨੂੰ ਲੈ ਕੇ ਇੱਕ ਜਿਹੜਾ ਨਾ ਸ਼ੂ ਪਾਲਿਸ਼ ਤੇ ਸ਼ੂ ਰਿਪੇਅਰ ਦੀ ਰਸਤੇ ਦੇ ਵਿੱਚ ਇੱਕ ਟੈਂਟ ਲਗਾਏ ਉਹ ਟੈਂਟ ਕਿਉਂਕਿ ਸੰਗਤ ਦੇ ਆਉਣ ਜਾਣ ਦੇ ਵਿੱਚ ਰਸਤੇ ਦੇ ਵਿੱਚ ਆਉਂਦਾ ਸੀ ਉਹਨੂੰ ਟੈਂਟ ਨੂੰ ਉਟਾਉਣ ਦੇ ਤੇ ਉੱਥੇ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾ ਵਾਲਿਆਂ ਜੀ ਦੀ ਫੋਟੋ ਲੱਗੀ ਸੀ ਉਹ ਉਸ ਨੂੰ ਲੈ ਕੇ ਇੱਕ ਮਾਮੂਲੀ ਵਿਵਾਦ 26 ਤਰੀਕ ਨੂੰ ਹੋਇਆ ਸੀ ਜਿਹਦਾ ਤੁਰੰਤ ਭਾਈ ਮਨਜੀਤ ਸਿੰਘ ਉਹਨਾਂ ਨੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਜਿਹੜੀ ਕਮੇਟੀ ਹੈ ਇਥੋਂ ਦੀ ਉਹਨਾਂ ਵੱਲੋਂ ਇਹਦਾ ਹੱਲ ਕਰ ਦਿੱਤਾ ਗਿਆ ਸੀ ਫੋਟੋਆਂ ਬਾਕਾਇਦਾ ਉਸੇ ਤਰ੍ਹਾਂ ਹੀ ਲੱਗੀਆਂ ਰਹੀਆਂ ਅ ਇਥੋਂ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿਤੇ ਕੱਲੀ ਉਸ ਫੋਟੋ ਦੀ ਗੱਲ ਨਹੀਂ ਤੁਸੀਂ ਲੰਗਰ ਹਾਲ ਚ ਦੇਖ ਸਕਦੇ ਹੋ ਪਿਛਲੇ 8-10 ਸਾਲ ਤੋਂ ਸੰਤ ਬਾਬਾ ਜਰਨੈਲ ਸਿੰਘ ਪਿੰਡਰਾ ਵਾਲੇ ਦੀ ਜਿਹੜੀ ਆ ਉਹ ਫੋਟੋ ਉੱਥੇ ਸਸੋਵੇ ਤੇ ਆ ਉਹ ਕਿਸੇ ਵਿਅਕਤੀ ਨੇ ਉਹਦਾ ਉਹਨਾਂ ਕਾ ਕਲਿੱਪ ਕੱਟ ਕੇ ਸੋਸ਼ਲ ਮੀਡੀਆ ਤੋਂ ਪਾਤਾ ਹੀ ਜਿਸ ਨੂੰ ਲੈ ਕੇ ਜਿਹੜੇ ਜਿਹੜੇ ਸਿੱਖ ਜਥੇਬੰਦੀਆਂ ਉਥੇ ਇਕੱਠੀਆਂ ਹੋਈਆਂ ਸੀ ਉਹਨਾਂ ਨੇ ਪਹਿਲਾਂ ਸਾਨੂੰ ਮੰਗ ਪੱਤਰ ਦੇ ਦਿੱਤਾ ਸੀ ਵੀ ਆਹ ਜਿਹੜੀ ਫੋਟੋ ਲੱਤੀ ਆ ਜਾਂ ਜੋ ਸੋਸ਼ਲ ਮੀਡੀਆ ਤੋਂ ਆ ਉਹਦੇ ਉਸ ਪ੍ਰਤੀ ਸਾਨੂੰ ਰੋਸ ਆ ਜਿਹੜਾ ਇਹ ਮੰਗ ਪੱਤਰ ਹੈ ਸਾਡੇ ਐਸਐਚਓ ਸਾਹਿਬ ਪਰਮਿੰਦਰ ਸਿੰਘ ਉਹਨਾਂ ਨੇ ਲੈ ਲਿਆ ਸੀ ਕਿਉਂਕਿ ਮੰਗ ਪੱਤਰ ਲੈ ਕੇ ਤੇ ਸਿੱਖ ਸੰਗਤਾਂ ਵੀ ਚੱਲ ਪਈਆਂ ਤੇ ਜਿਹੜੇ ਇੱਥੋਂ ਦੇ ਮੈਨੇਜਰ ਉਹ ਵੀ ਚੱਲ ਪਏ ਅੱਜ ਕੁਝ ਜਿਹੜੇ ਵਿੱਚ ਸ਼ਰਾਰਤੀ ਅਨਸਰ ਉਹਨਾਂ ਨੇ ਇੱਕੋ ਦਮ ਜਿਹੜੀ ਗੱਡੀ ਚਲਦੀ ਤੇ ਹਮਲਾ ਕਰ ਦਿੱਤਾ ਸੋ ਸਿੱਖ ਸੰਗਤਾਂ ਦੇ ਵਿੱਚ ਬੈਠ ਕੇ ਧਾਰਮਿਕ ਪ੍ਰਵਿਰਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਅਮਨ ਸ਼ਾਂਤੀ ਨੂੰ ਬਹਾਲ ਰੱਖਦੇ ਹੋਏ ਜਿਹੜਾ ਇਹ ਮਸਲਾ ਆ ਉਹ ਬੈਠ ਕੇ ਜਿਹੜਾ ਮੁੱਕ ਗਿਆ ਇੱਕ ਇਹਨਾਂ ਦੀ ਮੰਗ ਸੀਗੀ ਵੀ ਫੋਟੋ ਜਿਹੜੀ ਆ ਉਹ ਇੱਥੇ ਗੁਰਦੁਆਰਾ ਸਾਹਿਬ ਚ ਸਜੋਹਬਤ ਹੋਣੀ ਚਾਹੀਦੀ ਆ ਤੋਂ ਇੱਥੇ ਪਹਿਲਾਂ ਹੀ ਜਿਹੜੀਆਂ ਫੋਟੋਆਂ ਨੇ ਭੁਤਾਂਤਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੀਆਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਵਾਲੇ ਦੀਆਂ ਆਲਰੇਡੀ ਸਜੋਹਬਤ ਆ ਅੱਜ ਵੀ ਇੱਕ ਫੋਟੋ ਜਿਹੜੀ ਆ ਇੱਥੇ ਸਰਾ ਦੇ ਬਾਹਰ ਜਿਹੜੀ ਇਹਨਾਂ ਨੂੰ ਸਜੋਹਬਤ ਕੀਤੀ ਆ ਜਿਹੜਾ ਮਾਮਲਾ ਉਹ ਪੂਰੀ ਤਰ੍ਹਾਂ ਸਮਾਪਤ ਹੋ ਚੁੱਕਾ ਤੇ ਮੈਂ ਜਿੱਥੇ ਆਮ ਲੋਕਾਂ ਨੂੰ ਤੇ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿਉਂ ਜਿਹੜੀਆਂ ਸੋਸ਼ਲ ਮੀਡੀਆ ਤੇ ਆਈਆਂ ਹੋਈਆਂ ਖਬਰਾਂ ਦਾ ਸੋਸ਼ਲ ਮੀਡੀਆ ਤੇ ਪਾਏ ਹੋਏ ਜਿਹੜੇ ਕਲਿੱਪ ਨੇ ਉਹਨਾਂ ਤੇ ਪਹਿਲਾਂ ਪਰਖ ਕਰਨ ਤੇ ਫਿਰ ਵਿਚਾਰ ਕਰੋ ਦੇਖੋ ਸਾਡੇ ਐਸਐਚਓ ਸਾਹਿਬ ਨੇ ਜਿਨ੍ਹਾਂ ਨੇ ਬੜੀ ਦਲੇਰੀ ਨਾਲ ਆਪਣੀ ਡਿਊਟੀ ਨਿਭਾਈ ਆ ਉਹ ਇੰਜਰਡ ਹੋਏ ਸੀਗੇ ਤੇ ਜਿਹੜੇ ਜਿਹੜੇ ਸਿੱਖ ਸੰਗਤਾਂ ਦੇ ਵਿੱਚ ਵੀ ਆਏ ਸੀ ਉਹਨਾਂ ਦੇ ਵਿੱਚ ਵੀ ਇੱਕ ਦੋ ਜਣੇ ਜਿਹੜੇ ਇੰਜਰਡ ਹੋ ਗਏ ਸੀ ਤੇ ਜਿਹੜਾ ਹੁਣ ਮੈਟਰ ਆ ਉਹ ਸੌਟ ਆਊਟ ਹੋ ਚੁੱਕਾ ਹੈ